ਇੱਕ ਗੁਰਸਿੱਖ ਐਸਾ ਹੈ ਜਿਹਨੂੰ ਮਹਾਰਾਜ ਨੇ ਜਹਾਜ਼ ਦਾ ਖਿਤਾਬ ਦਿੱਤਾ ਹੈ, ਜਹਾਜ਼ ਦਾ। ਉਹ ਗੁਰਸਿੱਖ ਕੈਸਾ ਜਿਹਦੇ ਅੰਦਰ ਪ੍ਰੇਮ ਇੰਨਾ ਵੇਖ ਕੇ ਤੇ ਮਹਾਰਾਜ ਨੇ ਉਹਨੂੰ ਜਹਾਜ਼ ਦਾ ਖਿਤਾਬ ਦੇ ਦਿੱਤਾ, ਜਹਾਜ਼ ਕਹਿ ਦਿੱਤਾ, ਬੋਹਿਥ ਕਹਿ ਦਿੱਤਾ, ਬੇੜਾ ਕਹਿ ਦਿੱਤਾ। ਉਹ ਗੁਰਸਿੱਖ ਦਾ ਜੀਵਨ ਪੜ੍ਹੀਏ, ਬੜਾ ਕਮਾਲ ਦਾ ਜੀਵਨ ਹੈ। ਅੰਮ੍ਰਿਤਸਰ ਦੀ ਧਰਤੀ ਤੇ ਅੰਮ੍ਰਿਤ ਸਰੋਵਰ ਦੀ ਕਾਰ ਸੇਵਾ ਚੱਲ ਰਹੀ ਹੈ ਤੇ ਨਾਲ ਦਰਬਾਰ ਸਾਹਿਬ ਦੀ ਸੇਵਾ ਹੋ ਰਹੀ ਹੈ। ਬੇਅੰਤ ਸਿੱਖ ਗੁਰੂ ਅਰਜਨ ਸਾਹਿਬ ਮਹਾਰਾਜ ਦੀ ਸ਼ਰਨ ਵਿੱਚ ਆ ਕੇ ਸੇਵ ਕਮਾਉਂਦੇ ਨੇ, ਗੁਰੂ ਦੀਆਂ ਅਸੀਸਾਂ ਪ੍ਰਾਪਤ ਕਰਦੇ ਨੇ। ਇਹ ਜਿਹੜਾ ਵਿਅਕਤੀ ਹੈ ਨਾ, ਇਹਦਾ ਨਾਮ ਹੈ ਭਾਈ ਮੰਝ। ਭਾਈ ਮੰਝ ਵੀ ਤੁਰਦਾ ਫਿਰਦਾ ਦਰਬਾਰ ਸਾਹਿਬ ਆ ਗਿਆ। ਦਰਬਾਰ ਸਾਹਿਬ ਆਇਆ, ਇੱਥੇ ਰਹਿ ਪਿਆ। ਰਹਿ ਕੇ ਤੇ ਕੁਝ ਦਿਨ ਗੁਰਸਿੱਖਾਂ ਨੂੰ ਮਿਲਣ ਦਾ ਸੁਭਾਗ ਇਹਨੂੰ ਪ੍ਰਾਪਤ ਹੋਇਆ। ਜਦੋਂ ਗੁਰਸਿੱਖਾਂ ਦੇ ਅੰਦਰ ਪ੍ਰੇਮ ਵੇਖਿਆ, ਸ਼ਰਧਾ ਵੇਖੀ, ਭਾਵਨਾ ਵੇਖੀ, ਇਹ ਬਲਿਹਾਰੇ ਗਿਆ। ਕਹਿੰਦਾ ਇਹਨਾਂ ਗੁਰਸਿੱਖਾਂ ਦਾ ਜੀਵਨ ਇੰਨਾ ਪਿਆਰਾ, ਏਡੇ ਪ੍ਰੇਮ ਨਾਲ ਸੇਵਾ ਕਰਦੇ ਨੇ, ਏਡੇ ਨੇਮ ਨਾਲ ਸੇਵਾ ਕਰਦੇ ਨੇ, ਇੰਨੀ ਸ਼ਰਧਾ ਇਹਨਾਂ ਦੇ ਅੰਦਰ ਹੈ। ਤੇ ਕਹਿਣ ਲੱਗਾ ਮੈਂ ਵੀ ਆਇਆ ਹਾਂ ਦਰਬਾਰ ਸਾਹਿਬ ਤੇ ਮੈਂ ਵੀ ਗੁਰੂ ਚਰਨਾਂ ਨਾਲ ਜੁੜਾਂ, ਮੈਂ ਵੀ ਸਿੱਖੀ ਦੀ ਦਾਤ ਪ੍ਰਾਪਤ ਕਰਾਂ ਤਾਂ ਕਿ ਮੇਰਾ ਵੀ ਜੀਵਨ ਇਹੋ ਜਿਹਾ ਗੁਰਸਿੱਖਾਂ ਵਰਗਾ ਬਣ ਜਾਵੇ। ਹੁਣ ਇਹ ਗੱਲ ਬੜੀ ਨੋਟ ਕਰਨ ਵਾਲੀ ਹੈ। ਗੁਰਸਿੱਖਾਂ ਨੂੰ ਵੇਖ ਕੇ ਸਾਨੂੰ ਮਨ ਵਿੱਚ ਚਾਅ ਪੈਦਾ ਹੋਣਾ ਚਾਹੀਦਾ ਕਿ ਜਿਵੇਂ ਇਹ ਪ੍ਰੇਮ ਭਾਵਨਾ ਨਾਲ ਸੇਵਾ ਕਰਦੇ ਅਸੀਂ ਵੀ ਕਰੀਏ, ਜਿਵੇਂ ਇਹ ਨੇਮ ਨਾਲ ਗੁਰੂ ਘਰ ਜੁੜੇ ਅਸੀਂ ਵੀ ਜੁੜੀਏ। ਪਰ ਸਾਡੇ ਅੰਦਰ ਇਹ ਚਾਅ ਨਹੀਂ ਪੈਦਾ ਹੁੰਦਾ। ਅਸੀਂ ਕਈ ਵਾਰ ਕਿਸੇ ਦਾ ਨੇਮ ਤੇ ਪ੍ਰੇਮ ਵੇਖ ਕੇ ਉਹਦੇ ਨਾਲ ਈਰਖਾ ਕਰਨ ਲੱਗ ਪੈਂਦੇ ਹਾਂ। ਇਹ ਬੜਾ ਕੰਮ ਅੱਜ ਕੱਲ੍ਹ ਚੱਲ ਪਿਆ ਈਰਖਾ ਵਾਲਾ। ਅਸੀਂ ਕਮੀਆਂ ਲੱਭਣ ਦਾ ਯਤਨ ਕਰਦੇ ਵੀ ਕਮੀਆਂ ਲੱਭੀਏ ਇਹਦੇ ਵਿੱਚੋਂ, ਪਰ ਅਸੀਂ ਉਹਦਾ ਪ੍ਰੇਮ ਨਹੀਂ ਵੇਖਦੇ, ਭਾਵਨਾ ਨਹੀਂ ਵੇਖਦੇ। ਮਨ ਵਿੱਚ ਚਾਅ ਪੈਦਾ ਹੋਣਾ ਚਾਹੀਦਾ ਹੈ। ਕਹਿੰਦੇ ਗੁਰਸਿੱਖਾਂ ਦਾ ਨੇਮ ਪ੍ਰੇਮ ਵੇਖ ਕੇ, ਸ਼ਰਧਾ ਵੇਖ ਕੇ, ਸੇਵਾ ਵੇਖ ਕੇ ਮਨ ਵਿੱਚ ਚਾਅ ਪੈਦਾ ਹੋ ਗਿਆ, ਗੁਰੂ ਚਰਨਾਂ ਵਿੱਚ ਪਹੁੰਚ ਗਿਆ। ਗੁਰਸਿੱਖ ਆ ਕੇ ਮਹਾਰਾਜ ਦੇ ਦਰ ਤੋਂ ਕਹਿੰਦੇ, ਮਹਾਰਾਜ ਬੜੀਆਂ ਬਖਸ਼ਿਸ਼ਾਂ ਆਪਨੇ ਕੀਤੀਆਂ ਨੇ, ਕਿਰਪਾ ਕਰੋ ਸਾਨੂੰ ਸਿੱਖੀ ਦੀ ਦਾਤ ਵੀ ਬਖਸ਼ੋ। ਸਿੱਖੀ ਦਾਨ ਜਿਹੜਾ ਸਭ ਤੋਂ ਸ੍ਰੇਸ਼ਟ ਦਾਨ ਹੈ, ਦਾਨਾਂ ਸਿਰ ਦਾਨ। ਕਹਿੰਦੇ ਗੁਰਸਿੱਖ ਸਿੱਖੀ ਦਾਨ ਮੰਗਦੇ ਨੇ ਮਹਾਰਾਜ ਕੋਲੋਂ, ਤੇ ਭਾਈ ਮੰਝ ਵੀ ਸਤਿਗੁਰੂ ਦੇ ਚਰਨਾਂ ਵਿੱਚ ਹੱਥ ਜੋੜ ਕੇ ਕਹਿੰਦਾ, ਮਹਾਰਾਜ ਮੈਨੂੰ ਵੀ ਸਿੱਖੀ ਦਾ ਦਾਨ ਦੇ ਦਿਓ।
ਤੇ ਸਤਿਗੁਰੂ ਨੇ ਭਾਈ ਮੰਝ ਵੱਲ ਤੱਕਿਆ ਤੇ ਕੀ ਆਖਿਆ ਸੀ? ਪੁਰਖਾ, ਸਿੱਖੀ ਦੇ ਉੱਤੇ ਸਿੱਖੀ ਨਹੀਂ ਟਿਕਦੀ, ਸਿੱਖੀ ਦੇ ਉੱਤੇ ਸਿੱਖੀ ਨਹੀਂ ਟਿਕਦੀ। ਇੰਨਾ ਹੀ ਬਚਨ ਕਿਹਾ ਸੀ ਮਹਾਰਾਜ ਨੇ। ਤੇ ਭਾਈ ਮੰਝ ਨੂੰ ਸਮਝ ਲੱਗ ਗਈ ਸੀ ਕਿ ਮਹਾਰਾਜ ਕੀ ਇਸ਼ਾਰਾ ਕਰ ਰਹੇ ਨੇ। ਅਸਲ ਵਿੱਚ ਭਾਈ ਮੰਝ ਸਖੀ ਸਰਵਰੀਆਂ ਦਾ ਪੁਜਾਰੀ ਸੀ। ਇਹਨੇ ਆਪਣੇ ਘਰ ਵਿੱਚ ਵੀ ਜਗ੍ਹਾ ਬਣਾਈ ਹੋਈ ਸੀ ਤੇ ਹੋਰ ਲੋਕਾਂ ਦੇ ਵਿੱਚ ਪ੍ਰਚਾਰ ਕਰਦਾ। ਸਖੀ ਸਰਵਰੀਏ, ਜਿਹਨੂੰ ਲਾਲਾਂ ਵਾਲਾ, ਲੱਖ ਦਾਤਾ, ਹੋਰ ਬੜੇ ਨਾਵਾਂ ਨਾਲ ਪੂਜਿਆ ਜਾਂਦਾ ਹੈ। ਅਸਲ ਵਿੱਚ ਇਹ ਇੱਕ ਐਸੀ ਪ੍ਰਥਾ ਸੀ, ਪਹਿਲਾਂ ਹੌਲੀ ਹੌਲੀ ਆਮ ਲੋਕਾਂ ਨੂੰ ਸਖੀ ਸਰਵਰ ਦੀ ਪੂਜਾ ਵਿੱਚ ਲਾ ਕੇ ਤੇ ਫਿਰ ਹੌਲੀ ਹੌਲੀ ਮੁਸਲਮਾਨ ਬਣਾਇਆ ਜਾਂਦਾ ਸੀ। ਇਹ ਇੱਕ ਲਹਿਰ ਉਸ ਸਮੇਂ ਬੜੀ ਪ੍ਰਚੰਡ ਸੀ। ਤਾਂ ਇਹ ਮਾਝੇ ਦੇ ਇਲਾਕੇ ਦਾ ਸਖੀ ਸਰਵਰੀਆਂ ਦਾ ਬਹੁਤ ਵੱਡਾ ਆਗੂ ਸੀ ਭਾਈ ਮੰਝ। ਇਸ ਪਿੰਡ ਦੇ ਅੰਦਰ ਇਸ ਨੂੰ ਚੌਧਰੀ ਬਣਾਇਆ ਹੋਇਆ ਸੀ। ਮਾਲ ਡੰਗਰ ਬਹੁਤ ਸੀ, ਕਾਰੋਬਾਰੀ ਬੰਦਾ ਸੀ। ਕਹਿੰਦੇ ਜਦੋਂ ਮਹਾਰਾਜ ਨੇ ਆਖਿਆ ਸਿੱਖੀ ਤੇ ਸਿੱਖੀ ਨਹੀਂ ਟਿਕਦੀ, ਇਹਨੇ ਸੱਤ ਬਚਨ ਕਹਿ ਕੇ ਘਰ ਆ ਗਿਆ। ਜਦੋਂ ਘਰੇ ਆਇਆ, ਜਿਹੜੀ ਘਰ ਦੇ ਵਿੱਚ ਸਖੀ ਸਰਵਰ ਦੀ ਜਗ੍ਹਾ ਬਣਾਈ ਹੋਈ ਸੀ ਜਿੱਥੇ ਚਿਰਾਗ ਦੀਵੇ ਆਦਿਕ ਜਗਾਉਂਦਾ, ਉਹ ਸਾਰਾ ਕੁਝ ਨੇ ਢਾਹ ਦਿੱਤਾ। ਜਦੋਂ ਢਾਇਆ ਤੇ ਇਲਾਕੇ ਵਿੱਚ ਚਰਚਾ ਹੋ ਗਈ ਕਿ ਮੰਝ ਜਿਹੜਾ ਮਾਝੇ ਦਾ ਸਖੀ ਸਰਵਰੀਆਂ ਦਾ ਮੁਖੀ ਹੈ, ਉਹਨੇ ਆਪਣੇ ਘਰ ਵਿੱਚੋਂ ਜਿਹੜਾ ਪੀਰਖਾਨਾ ਬਣਾਇਆ ਸੀ, ਜਿਹੜੀ ਜਗ੍ਹਾ ਬਣਾਈ ਸੀ, ਢਾਹ ਦਿੱਤੀ ਹੈ। ਲੋਕ ਜਿਹੜੇ ਇਹਦੇ ਨਾਲ ਜੁੜੇ ਹੋਏ ਸਨ ਨਾ, ਉਹ ਬੜੇ ਹੈਰਾਨ ਹੋਏ। ਜਦੋਂ ਇਹਨੇ ਜਗ੍ਹਾ ਢਾਈ, ਪੀਰਖਾਨਾ ਘਰ ਵਿੱਚੋਂ ਢਾਹ ਕੇ ਤੇ ਸਾਰਾ ਸਮਾਨ ਕੱਢ ਕੇ ਘਰੋਂ ਬਾਹਰ ਸੁੱਟ ਦਿੱਤਾ, ਤੇ ਕੁਦਰਤੀ ਕੀ ਭਾਣਾ ਵਾਪਰਿਆ, ਇਹਦੀਆਂ ਜਿਹੜੀਆਂ ਘਰ ਵਿੱਚ ਰੱਖੀਆਂ ਮੱਝਾਂ ਸਨ, ਮੱਝਾਂ ਮਰ ਗਈਆਂ। ਲੋਕ ਕਹਿਣ ਲੱਗੇ ਇਹਨੇ ਘਰੋਂ ਪੀਰਖਾਨਾ ਢਾਹ ਕੇ ਤੇ ਬਾਹਰ ਸੁੱਟਿਆ ਹੈ। ਵੇਖਿਆ ਪੀਰਾਂ ਦਾ ਫਿਰ ਇਹਨੂੰ ਸਰਾਪ ਲੱਗ ਗਿਆ, ਇਹਦੀਆਂ ਮੱਝਾਂ ਮਰ ਗਈਆਂ। ਤੇ ਜਿਹੜਾ ਚੌਧਰਪੁਣਾ ਪਿੰਡ ਦਾ ਮਿਲਿਆ ਹੋਇਆ ਸੀ, ਪਿੰਡ ਵਾਲੇ ਇਕੱਠੇ ਹੋ ਕੇ ਆਏ, ਕਹਿਣ ਲੱਗੇ ਅੱਜ ਤੋਂ ਬਾਅਦ ਤੂੰ ਚੌਧਰੀ ਨਹੀਂ ਹੋਏਗਾ ਪਿੰਡ ਦਾ, ਤੇਰੇ ਕੋਲੋਂ ਚੌਧਰਪੁਣਾ ਵੀ ਖੋਹ ਲੈਣਾ ਅਸੀਂ। ਕਹਿੰਦਾ ਕੋਈ ਗੱਲ ਨਹੀਂ ਭਾਈ, ਮੈਨੂੰ ਨਹੀਂ ਚਾਹੀਦਾ ਚੌਧਰਪੁਣਾ। ਤੇ ਪਿੰਡ ਵਾਲਿਆਂ ਨੇ ਹੋਰ ਵੀ ਜ਼ਿਆਦਾ ਫਿਰ ਮਤਾ ਪਾ ਕੇ ਤੇ ਇਹਦੇ ਤੇ ਤਸ਼ੱਦਦ ਢਾਇਆ। ਕਹਿਣ ਲੱਗੇ ਪਤਾ ਨਹੀਂ ਕੀ ਹੋ ਗਿਆ, ਚੰਗਾ ਭਲਾ ਇਸ ਇਲਾਕੇ ਦਾ ਚੌਧਰੀ ਸੀ, ਘਰਾਂ ਵਿੱਚ ਪੀਰਾਂ ਦੀ ਜਗ੍ਹਾ ਬਣਾ ਕੇ ਬੜੀ ਸੇਵਾ ਕਰਦਾ ਸੀ, ਹੁਣ ਪੀਰਖਾਨਾ ਢਾਹ ਕੇ ਸੁੱਟ ਦਿੱਤਾ। ਕਹਿਣ ਲੱਗੇ ਇਹੋ ਜਿਹੇ ਬੰਦੇ ਨੂੰ ਪਿੰਡ ਵਿੱਚ ਨਹੀਂ ਰਹਿਣ ਦੇਣਾ ਅਸੀਂ। ਕਹਿੰਦੇ ਪਿੰਡੋਂ ਬਾਹਰ ਕੱਢ ਦਿਓ। ਭਾਈ ਮੰਝ ਕਹਿੰਦਾ ਜੀ ਕੋਈ ਗੱਲ ਨਹੀਂ, ਜੇ ਸਾਰੇ ਪਿੰਡ ਦਾ ਫੈਸਲਾ ਹੈ ਪਿੰਡੋਂ ਬਾਹਰ ਕੱਢਿਆ ਜਾਵਾਂਗਾ ਤੇ ਮੈਂ ਚਲਾ ਜਾਵਾਂਗਾ, ਕੋਈ ਗੱਲ ਨਹੀਂ। ਮੱਝਾਂ ਮਰ ਗਈਆਂ, ਪਰਵਾਹ ਨਹੀਂ ਕੀਤੀ। ਚੌਧਰਪੁਣਾ ਚਲਿਆ ਗਿਆ, ਪਰਵਾਹ ਨਹੀਂ ਕੀਤੀ। ਪਿੰਡੋਂ ਬਾਹਰ ਕੱਢ ਦਿੱਤਾ, ਫਿਰ ਵੀ ਪਰਵਾਹ ਨਹੀਂ ਕੀਤੀ। ਲੋਕਣ ਕੀ ਚਤੁਰਾਈ ਉਪਮਾ ਤੇ ਬੈਸੰਤਰ ਜਾਰ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਧਾਰ। ਕਹਿੰਦੇ ਹੁਣ ਭਾਵੇਂ ਮੈਨੂੰ ਕੋਈ ਚੰਗਾ ਆਖੇ ਜਾਂ ਮਾੜਾ ਆਖੇ, ਮੈਨੂੰ ਕੋਈ ਪਰਵਾਹ ਨਹੀਂ ਹੈ। ਮੈਂ ਦੁਨੀਆ ਦੀਆਂ ਵਡਿਆਈਆਂ ਅੱਗ ਲਾ ਕੇ ਸਾੜ ਦੇਵਾਂ, ਇਹੋ ਜਿਹੀਆਂ ਵਡਿਆਈਆਂ ਮੈਨੂੰ ਨਹੀਂ ਚਾਹੀਦੀਆਂ। ਕਹਿਣ ਲੱਗੇ ਮੈਂ ਤੇ ਹੁਣ ਸਤਿਗੁਰੂ ਨੂੰ ਆਪਾ ਸਮਰਪਿਤ ਕਰ ਦਿੱਤਾ ਹੈ। ਹੁਣ ਮੈਂ ਰਹਿੰਦੀ ਜ਼ਿੰਦਗੀ, ਰਹਿੰਦਾ ਸਮਾਂ ਗੁਰੂ ਦੇ ਚਰਨਾਂ ਵਿੱਚ ਰਹਿ ਕੇ ਬਤੀਤ ਕਰਨਾ ਏ। ਤੇ ਸਾਧ ਸੰਗਤ ਸਾਰਾ ਕੁਝ ਛੱਡ ਛਡਾ ਕੇ ਤੇ ਗੁਰੂ ਕੇ ਚਰਨਾਂ ਵਿੱਚ ਆ ਗਿਆ। ਜਦੋਂ ਮਹਾਰਾਜ ਦੇ ਚਰਨਾਂ ਵਿੱਚ ਆਇਆ ਤੇ ਗੁਰਸਿੱਖਾਂ ਨੂੰ ਮਿਲਿਆ, ਗੁਰਸਿੱਖ ਕਹਿਣ ਲੱਗੇ, ਭਾਈ ਤੂੰ ਪ੍ਰੇਮ ਦੇ ਨਾਲ ਸੇਵਾ ਕਰ, ਤੇਰੀ ਸੇਵਾ ਤੋਂ ਪ੍ਰਸੰਨ ਹੋ ਕੇ ਸਤਿਗੁਰੂ ਆਪ ਤੇਰੇ ਤੇ ਕਿਰਪਾ ਕਰਨਗੇ। ਕਹਿੰਦਾ ਜੀ ਠੀਕ ਹੈ। ਇਹਨੇ ਨੇਮ ਬਣਾ ਲਿਆ। ਅੰਮ੍ਰਿਤ ਵੇਲੇ ਉੱਠ ਕੇ ਇਹਨੇ ਜੰਗਲ ਵਿੱਚ ਚਲੇ ਜਾਣਾ, ਸੁੱਕੀਆਂ ਲੱਕੜਾਂ ਵੱਢ ਕੇ ਲਿਆਉਣੀਆਂ ਤੇ ਗੁਰੂ ਰਾਮਦਾਸ ਮਹਾਰਾਜ ਦੇ ਲੰਗਰ ਦੇ ਵਿੱਚ ਇਹਨੇ ਲੱਕੜਾਂ ਲਿਆ ਕੇ ਸੁੱਕੀਆਂ ਤੇ ਜਿੱਥੇ ਲੰਗਰ ਪੱਕਦਾ ਸੀ ਉੱਥੇ ਸੇਵਾ ਕਰਨੀ। ਕਹਿੰਦੇ ਇੱਕ ਦਿਨ ਅੰਮ੍ਰਿਤ ਵੇਲੇ ਜਦੋਂ ਲੱਕੜਾਂ ਦੀ ਪੰਡ ਸਿਰ ਤੇ ਚੁੱਕ ਕੇ ਆ ਰਿਹਾ ਸੀ, ਕਹਿੰਦੇ ਬਹੁਤ ਤੇਜ਼ ਹਨੇਰੀ ਆਈ, ਮੀਂਹ ਵੀ ਆ ਗਿਆ, ਵਿੱਚ ਕੁਝ ਮੀਂਹ ਪੈ ਰਿਹਾ, ਕੁਝ ਹਨੇਰੀ ਝੱਖੜ ਤੂਫਾਨ ਹੈ। ਕਹਿੰਦੇ ਜਦੋਂ ਤੇਜ਼ ਹਨੇਰੀ ਆਈ ਤੇ ਹਨੇਰੀ ਦੇ ਵਿੱਚ ਪਤਾ ਨਾ ਲੱਗਾ, ਰਾਹ ਤੋਂ ਕੁਝ ਭਟਕ ਗਿਆ। ਇੱਕ ਖੂਹ ਸੀ ਅੰਮ੍ਰਿਤਸਰ ਨਗਰ ਦੇ ਬਾਹਰ-ਬਾਹਰ, ਉਹ ਸੁੱਕਾ ਖੂਹ ਸੀ, ਉਹਦੇ ਵਿੱਚ ਬਹੁਤਾ ਜ਼ਿਆਦਾ ਪਾਣੀ ਨਹੀਂ ਸੀ। ਉਸ ਖੂਹ ਵਿੱਚ ਭਾਈ ਮੰਝ ਜਾ ਕੇ ਡਿੱਗੇ। ਜਦੋਂ ਖੂਹ ਵਿੱਚ ਡਿੱਗ ਪਿਆ ਤੇ ਫਟਾਫਟ ਉੱਠੇ ਤੇ ਲੱਕੜਾਂ ਦੀ ਪੰਡ ਪਹਿਲਾਂ ਚੁੱਕ ਕੇ ਤੇ ਸਿਰ ਤੇ ਧਰ ਲਈ ਕਿ ਕਿਤੇ ਲੱਕੜਾਂ ਨਾ ਗਿੱਲੀਆਂ ਹੋ ਜਾਣ, ਜੇ ਲੱਕੜਾਂ ਭਿੱਜ ਗਈਆਂ ਇਹ ਬਲਣਗੀਆਂ ਨਹੀਂ, ਕਿਤੇ ਲੰਗਰ ਜਿਹੜਾ ਪੱਕਦਾ ਏ ਉਹ ਲੇਟ ਨਾ ਹੋ ਜਾਏ। ਤੇ ਸਿਰ ਤੇ ਚੁੱਕ ਕੇ ਪੰਡ ਖੂਹ ਵਿੱਚ ਖੜੇ ਹੋਏ ਉੱਚੀ ਉੱਚੀ ਮੁਖੋਂ ਗੁਰੂ ਗੁਰੂ ਜਪਦੇ ਨੇ, ਵਾਹਿਗੁਰੂ ਵਾਹਿਗੁਰੂ ਜਪੀ ਜਾਂਦੇ ਨੇ। ਕਹਿੰਦੇ ਕੋਈ ਜ਼ਿਮੀਂਦਾਰ ਉੱਠਿਆ ਆਪਣੇ ਖੇਤਾਂ ਨੂੰ ਗੇੜਾ ਮਾਰਨ ਵਾਸਤੇ, ਉਹਨੇ ਆਵਾਜ਼ ਸੁਣੀ ਖੂਹ ਵਿੱਚੋਂ ਆਵਾਜ਼ ਆ ਰਹੀ ਹੈ। ਉਹਨੂੰ ਜਦੋਂ ਪਤਾ ਲੱਗਾ ਕਿ ਕੋਈ ਗੁਰਸਿੱਖ ਪਿਆਰਾ ਖੂਹ ਵਿੱਚ ਡਿੱਗ ਪਿਆ ਹੈ, ਉਹ ਗੁਰੂ ਗੁਰੂ ਜਪੀ ਜਾਂਦਾ ਖੂਹ ਵਿੱਚ ਖੜਾ ਹੋਇਆ। ਉਹਨੇ ਜਾ ਕੇ ਤੇ ਮਹਾਰਾਜ ਤੱਕ ਸੰਦੇਸ਼ ਭੇਜਿਆ। ਜਦੋਂ ਗੁਰੂ ਅਰਜਨ ਸਾਹਿਬ ਜੀ ਨੂੰ ਪਤਾ ਲੱਗਾ ਜਾਣਦੇ ਸਨ ਮਹਾਰਾਜ ਕਿ ਉਹ ਤੇ ਸਾਡਾ ਪਿਆਰਾ ਸਿੱਖ ਭਾਈ ਮੰਝ ਹੈ, ਜਿਹੜਾ ਰੋਜ਼ਾਨਾ ਲੱਕੜਾਂ ਲਿਆਉਣ ਦੀ ਸੇਵਾ ਕਰਦਾ ਹੈ। ਕਹਿੰਦੇ ਮਹਾਰਾਜ ਆਪ ਸਾਰੇ ਸਿੱਖਾਂ ਤੋਂ ਮੂਹਰੇ ਹੋ ਕੇ ਭਾਈ ਮੰਝ ਨੂੰ ਖੂਹ ਵਿੱਚੋਂ ਬਾਹਰ ਕੱਢਣ ਵਾਸਤੇ ਭੱਜ ਕੇ ਦੌੜ ਕੇ ਆਏ। ਗੁਰਸਿੱਖ ਪੁੱਛਦੇ, ਮਹਾਰਾਜ ਕੀ ਗੱਲ ਹੋਈ? ਕਹਿੰਦੇ ਛੇਤੀ ਛੇਤੀ ਰੱਸੇ ਲੈ ਕੇ ਆਓ, ਭਾਈ ਮੰਝ ਖੂਹ ਵਿੱਚ ਡਿੱਗ ਪਿਆ ਹੈ। ਪਹੁੰਚੇ ਖੂਹ ਦੇ ਕੋਲ, ਮਹਾਰਾਜ ਦੇ ਆਉਣ ਦਾ ਪਤਾ ਲੱਗਾ ਭਾਈ ਮੰਝ ਨੂੰ। ਬਲਿਹਾਰੇ ਗਏ ਸਤਿਗੁਰਾਂ ਤੋਂ ਤੇ ਸਤਿਗੁਰੂ ਨੇ ਰੱਸਾ ਲਮਕਾਇਆ ਸਿੱਖਾਂ ਨੇ। ਕਹਿਣ ਲੱਗੇ ਭਾਈ ਮੰਝ ਰੱਸਾ ਫੜ ਕੇ ਤੇ ਬਾਹਰ ਆਓ। ਕਹਿਣ ਲੱਗੇ ਮਹਾਰਾਜ ਮੈਂ ਬਾਅਦ ਵਿੱਚ ਬਾਹਰ ਆਵਾਂਗਾ, ਪਹਿਲਾਂ ਆਹ ਲੱਕੜਾਂ ਦੀ ਪੰਡ ਬਾਹਰ ਕੱਢ ਲਈਏ, ਇਹ ਲੱਕੜਾਂ ਕਿਤੇ ਭਿੱਜ ਨਾ ਜਾਣ, ਇਹ ਸੁੱਕੀਆਂ ਲੱਕੜਾਂ ਲੰਗਰ ਵਿੱਚ ਪਹੁੰਚਾਉਣੀਆਂ ਨੇ, ਮੈਂ ਬਾਅਦ ਵਿੱਚ ਖੂਹ ਵਿੱਚ ਨਿਕਲਾਂਗਾ। ਪਹਿਲਾਂ ਲੱਕੜਾਂ ਦੀ ਪੰਡ ਬਾਹਰ ਕੱਢੀ ਗਈ, ਫਿਰ ਭਾਈ ਮੰਝ ਖੂਹ ਵਿੱਚੋਂ ਬਾਹਰ ਨਿਕਲੇ। ਜਦੋਂ ਖੂਹ ਵਿੱਚੋਂ ਬਾਹਰ ਨਿਕਲੇ, ਕੱਪੜੇ ਚਿੱਕੜ ਨਾਲ ਲਿਬੜੇ ਹੋਏ ਸਨ ਤੇ ਸਤਿਗੁਰੂ ਨੇ ਐਡਾ ਤਰਸ ਕੀਤਾ, ਜਦੋਂ ਭਾਈ ਮੰਝ ਨੂੰ ਖੂਹ ਵਿੱਚੋਂ ਬਾਹਰ ਕੱਢਿਆ ਤੇ ਮਹਾਰਾਜ ਨੇ ਗਲਵੱਕੜੀ ਵਿੱਚ ਲੈ ਲਿਆ। ਗਲਵੱਕੜੀ ਵਿੱਚ ਲੈ ਕੇ ਸਤਿਗੁਰੂ ਨੇ ਆਖਿਆ, ਮੰਝ ਪਿਆਰਾ ਗੁਰੂ ਕੋ, ਗੁਰੂ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ, ਜੱਗ ਲੰਘਣਹਾਰਾ। ਮੰਝ ਨੂੰ ਸਤਿਗੁਰੂ ਦੇ ਜਹਾਜ਼ ਦਾ ਖਿਤਾਬ ਮਿਲਿਆ ਕਿ ਗੁਰੂ ਕਾ ਜਹਾਜ਼ ਹੈ। ਭਾਵ ਭਾਈ ਮੰਝ ਦੇ ਜੀਵਨ ਤੋਂ ਪ੍ਰੇਰਨਾ ਲੈ ਕੇ ਹੋਰ ਪਤਾ ਨਹੀਂ ਕਿੰਨੇ ਕੁ ਸਿੱਖ ਜਿਹੜੇ ਕਰਮ ਕਾਂਡਾਂ ਤੋਂ ਬਚਣਗੇ, ਜਿਹੜੇ ਗੁਰੂ ਦੀ ਸ਼ਰਨ ਆ ਕੇ ਆਪਣਾ ਜੀਵਨ ਸਵਾਰ ਲੈਣਗੇ। ਇਹ ਵਡਿਆਈ ਭਾਈ ਮੰਝ ਨੂੰ ਮਿਲੀ। ਅੱਜ ਵੀ ਭਾਈ ਮੰਝ ਦੇ ਉਸ ਸਥਾਨ ਤੇ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਯਾਦਗਾਰ ਖੂਹ ਵੀ ਹੈ। ਦਰਬਾਰ ਸਾਹਿਬ ਜਦੋਂ ਤੁਸੀਂ ਦਰਸ਼ਨ ਕਰਨ ਜਾਓਗੇ ਤਾਂ ਅੰਮ੍ਰਿਤਸਰ ਤੋਂ ਤਰਨ ਤਾਰਨ ਸਾਹਿਬ ਵਾਲੇ ਪਾਸੇ ਰੋਡ ਦੇ ਉੱਪਰ ਉਹ ਸਥਾਨ ਅੰਮ੍ਰਿਤਸਰ ਤੋਂ ਬਾਹਰ-ਬਾਹਰ ਬਣਿਆ ਹੋਇਆ। ਸੋ ਇਉਂ ਜਿਹੜੇ ਗੁਰਸਿੱਖ ਭਾਵਨਾ ਵਾਲੇ ਗੁਰੂ ਕੇ ਚਰਨਾਂ ਵਿੱਚ ਆਉਂਦੇ ਨੇ, ਉਹ ਫਿਰ ਦੁਨਿਆਵੀ ਲੋਕ ਲਾਜ ਛੱਡ ਦਿੰਦੇ ਨੇ। ਸੁਣ ਸਖੀਏ ਪ੍ਰਭ ਮਿਲਨ ਨਿਸ਼ਾਨੀ, ਮਨ ਤਨ ਅਰਪ ਤਜ ਲਾਜ ਲੁਕਾਨੀ। ਅੱਜ ਅਸੀਂ ਲੋਕ ਲਾਜ ਵਿੱਚ ਫਸੇ ਹੋਏ ਹਾਂ। ਬਹੁਤੇ ਕਰਮ ਕਾਂਡ ਅਸੀਂ ਤਾਂ ਹੀ ਕਰੀ ਜਾਂਦੇ ਵੀ ਜੇ ਆਹ ਕੰਮ ਨਾ ਕੀਤਾ ਤੇ ਲੋਕ ਕੀ ਕਹਿਣਗੇ, ਲੋਕ ਕੀ ਕਹਿਣਗੇ।